ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਲੰਡੇ ਦੇ ਵਿੱਚ। ਲੰਡਿਆਂ ਤੋਂ ਸਮਾਲਸਰ ਵਾਲੇ ਪਾਸੇ ਨੂੰ ਮੁੜ ਕੇ ਜਦੋਂ ਬੈਂਕ ਆਉਂਦੀ ਆ, ਬੈਂਕ ਦੇ ਬਿਲਕੁਲ ਕੋਲੇ ਜੇ ਕਰਕੇ ਬਾਈ ਹੁਣਾਂ ਦਾ ਰਹਿਣ ਵਸੇਰਾ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਨਾ ਬਾਈ, ਬਾਈ ਹੁਣਿਆਂ ਨੂੰ ਬਰੀਡਿੰਗ ਦਾ ਸ਼ੌਂਕ ਬਹੁਤ ਜ਼ਿਆਦਾ ਟੌਪ ਆ। ਇਸ ਘਰ ਦੇ ਵਿੱਚ ਜਿਹੜੀ ਮੈਂਹ ਨੇ ਚਾਰ ਚੰਦ ਲਾਏ ਆ, ਜਿਹੜੀ ਮੈਂਹ ਨੇ ਇਸ ਘਰ ਦੇ ਵਿੱਚ ਬੀਜ ਪੈਦਾ ਕਰਕੇ ਟੌਪ ਦੀਆਂ ਝੋਟੀਆਂ ਤਿਆਰ ਕਰਵਾਤੀਆਂ, ਉਹ ਮੈਂਹ ਬਾਈ ਹੁਣਾਂ ਨੇ ਹੁਣ ਸੇਲ ਕਰਨੀ ਆ ਤੁਹਾਡੇ ਕਿਸੇ ਘਰ ਦਾ ਸ਼ਿੰਗਾਰ ਬਣਨ ਦੇ ਲਈ। ਮੈਂਹ ਦੀ ਕਿੰਨਵਾਂ ਸੂਆ, ਕੀ ਡਿਟੇਲ, ਸਾਰੀ ਜਾਣਕਾਰੀ ਲੈ ਦੂੰਗਾ। ਉਸ ਤੋਂ ਪਹਿਲਾਂ ਇੱਕ ਤੁਹਾਨੂੰ ਆਪਣੇ ਯਾਰ ਬਾਈ ਜਗਦੇਵ ਭਲੂਰੀਏ ਦੇ ਵੀਰ ਬੁੱਲ ਦੀ ਕੱਟੀ ਦੇ ਦਰਸ਼ਨ ਕਰਵਾਉਣੇ ਆ। ਇਹ ਚਾਰਾਂ ਮਹੀਨਿਆਂ ਦੀ ਸਿਰਫ ਕੱਟੀ ਆ ਮਿੱਤਰੋ, ਸਤਾਰਾਂ ਕਿਲੋ ਛੇ ਸੌ ਗ੍ਰਾਮ ਦੁੱਧ।
ਹਾਂ, ਪਹਿਲੇ ਸੂਏ ਹੁਣ ਬਾਈ ਕਿਲੋ ਸੀ, ਐਕਤੀ ਬਾਈ ਕਿਲੋ, ਬਾਈ ਕਿਲੋ ਐਕਤੀ, ਐਕਤੀ ਬਾਈ ਤੇ ਹੀ।
ਪਹਿਲੇ ਸੂਏ ਇਹਦੀ ਮਾਂ ਦਾ ਦੁੱਧ ਆ ਕੰਨੀ ਤੇ ਖੜੀ ਆ, ਲਾਈਵ ਚੋਕਿਆ ਹੋਇਆ ਵਾ। ਇਹ ਮਿੱਤਰੋ ਬਾਈ ਜਗਦੇਵ ਸਿੰਘ ਦਾ ਜਿਹੜਾ ਵੀਰ ਬੁੱਲ ਆ ਭਲੂਰੀਏ ਦਾ, ਬਾਈ ਚਰਚਾ ਦੇ ਵਿੱਚ ਬੁੱਲ ਆ।
ਉਹ ਨਾ
ਵੱਡੇ ਵੱਡੇ ਬੁੱਲਾਂ ਨੂੰ ਪਿੱਛੇ ਛੱਡ ਕੇ ਪੰਜ ਪੰਜ ਚਾਰ ਚਾਰ ਮਹੀਆਂ ਦੀ ਡਾਇਰੈਕਟ ਕ੍ਰੋਸਿੰਗ ਡੇਲੀ ਜਿਹੜੀ ਉਹ ਬਾਈ ਦੇ ਝੋਟੇ ਤੋਂ ਹੁੰਦੀ ਆ, ਉਹ ਬੁੱਲ ਦੀ ਇਹ ਕੱਟੀ ਆ। ਜੇ ਤੁਸੀਂ ਵੀ ਆਪਣੀ ਚੰਗੀ ਮੈਂਹ ਕ੍ਰੋਸ ਕਰਾਉਣੀ ਆ ਤਾਂ ਬਾਈ ਜਗਦੇਵ ਸਿੰਘ ਭਲੂਰ ਪਿੰਡ ਤੋਂ ਆ ਬਾਈ, ਤੇ ਬਾਈ ਦਾ ਬੁੱਲ ਵੀਰ ਆ ਮਿੱਤਰੋ, ਉਹਦੇ ਤੋਂ ਕਰਵਾ ਕੇ ਲਿਆਇਆ ਜੇ।
ਕਰਦੀ ਜੀ।
ਰਿਜ਼ਲਟ ਤੁਹਾਨੂੰ ਤਾਂ ਵਿਖਾਇਆ ਕਿਉਂਕਿ ਮੈਨੂੰ ਕੱਟੀ ਦਾ ਬਾਡੀ ਸਟਰਕਚਰ ਤੇ ਕੱਟੀ ਦੀ ਝੋਲੀ ਬੜੀ ਕਮਾਲ ਨਜ਼ਰ ਆਈ ਆ। ਹੁਣ ਆ ਮੈਂਹ ਜਿਹੜੀ ਇਸ ਘਰ ਦੇ ਵਿੱਚ ਚਾਰ ਚੰਦ, ਜਿਹੜੀ ਮੈਂਹ ਦੇ ਪੈਰ ਪਾਉਣ ਦੇ ਨਾਲ ਘਰ ਦੇ ਵਿੱਚ ਸਤਾਰਾਂ ਅਠਾਰਾਂ ਅਠਾਰਾਂ ਕਿਲੋ ਵਾਲੀਆਂ ਪਹਿਲਣਾਂ ਝੋਟੀਆਂ ਪੈਦਾ ਹੋਈਆਂ, ਉਹ ਮੈਂਹ ਦੇ ਦਰਸ਼ਨ ਕਰਵਾਉਣੇ ਆ ਤੁਹਾਡੇ ਘਰ ਦੇ ਲਈ। ਵੇਟ ਤੁਸੀਂ ਤੇਲ ਚੋਣਾ, ਤੁਸੀਂ ਫੁਲਕਾਰੀ ਪਾ ਕੇ ਜਾਣੀ ਆ, ਕਿਹੜੇ ਘਰ ਦਾ ਸ਼ਿਕਾਰ ਬਾਸ ਕਰਦੇ ਗੱਲਾਂ ਬਾਤਾਂ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ।
ਮਹਾਰਾਜ ਕੀ ਹਾਲ ਚਾਲ ਆ ਜੀ?
ਵਧੀਆ ਜੀ, ਚੜ੍ਹਦੀ ਕਲਾ ਤੁਸੀਂ।
ਹੋਰ ਚੜ੍ਹਦੀ ਕਲਾ ਚ ਵਾਹਿਗੁਰੂ ਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਕ ਵਾਰੀ ਨਾਮ ਦੱਸ ਦਈਏ ਜੀ।
ਅਮਰਜੀਤ ਸਿੰਘ ਖਾਲਸਾ ਜੀ।
ਅਮਰਜੀਤ ਸਿੰਘ ਖਾਲਸਾ।
ਹਾਂਜੀ ਹਾਂਜੀ
ਅੱਛਾ ਅਮਰਜੀਤ ਬਾਈ, ਇੱਕ ਮੈਂਹ ਵੇਚਣੀ ਆਪਾਂ ਹਨਾ, ਤੇ ਕੀ ਡਿਟੇਲ ਆ ਤੇ ਖੁੱਲ ਕੇ ਦੱਸ ਦਿਓ ਸਾਰਾ ਕੁਝ, ਜੋ ਜੋ ਮੈਨੂੰ ਪਹਿਲਾਂ ਦੱਸਿਆ ਸੀ ਉਹ ਉਹੀ ਦਰਸ਼ਕ ਵੀਰਾਂ ਨੂੰ ਦੱਸ ਦਿਓ।
ਹਾਂਜੀ ਹਾਂਜੀ ਠੀਕ ਹੈ ਜੀ। ਇਹ ਨਾ ਚੌਥਾ ਪੰਜਵਾਂ ਸੂਆ ਸੂੰਦੀ ਆ ਮੱਝ। ਇਹਨੇ ਤਿੰਨ ਕੱਟੀਆਂ ਦਿੱਤੀਆਂ ਆਪਣੇ ਪਹਿਲਾਂ ਘਰੇ, ਠੀਕ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹੁਣ ਸੂਈ ਹੋਈ ਹੈ ਜੀ ਇਹ?
ਇੱਕ ਤੀ ਹਾਂ ਇੱਕ ਤੀ ਕੱਟਾ ਦਿੱਤਾ ਇਹਨੇ ਦਾ, ਠੀਕ ਆ।
ਹੁਣ ਸੂਈ ਆ। ਠੀਕ ਹੈ ਜੀ, ਠੀਕ ਹੈ ਜੀ,
ਇਹ ਇੱਕੋ ਟੀਕੇ ਦੀ ਪਹਿਲੀ ਗੱਲ ਤਾਂ ਗੱਭ ਰਹਿੰਦੀ ਹੈ, ਪੱਚੀ ਤੋਂ ਤੀਹ ਉਸੇ ਸਮੇਂ 'ਚ ਇਹਨੇ ਸੂਣਾ।
ਠੀਕ ਹੈ ਜੀ, ਠੀਕ ਹੈ ਜੀ।
ਇਸ ਟਾਈਮ ਇਹਦੇ ਥੱਲੇ ਸੋਲਾਂ ਕਿਲੋ ਦੁੱਧ ਤਿਆਰ ਆ,
ਇਸ ਟਾਈਮ ਸੋਲਾਂ ਕਿਲੋ ਕੰਡੇ ਤੇ ਜੋਕਣ ਵਾਲਾ ਦੁੱਧ ਤਿਆਰ ਆ,
ਤਿਆਰ ਆ ਤੇ ਅਠਾਰਾਂ ਦੀ ਆਪਾਂ ਅਜੇ ਵੀ ਗਾਰੰਟੀ ਲੈਂਦੇ ਵੀ ਵਧੂਗੀ ਮੈਂ।
ਹਜੇ ਦੋ ਕਿਲੋ ਦੁੱਧ ਹੋਰ ਵਧੂਗੀ, ਚੋਇਆ ਹੋਇਆ।
ਹਾਂ ਵਧੂਗੀ, ਕਿਉਂਕਿ ਆਪਣਾ ਚੋਇਆ ਵਾ।
ਠੀਕ ਆ ਜੀ।
ਹਾਂ,
ਅੱਛਾ, ਇਹਦੇ ਮਗਰ ਆ ਗਿਆ ਸਮਰਾਟ ਥੇ ਮੁਕੇਰੀਆਂ ਦਾ ਕੱਟਾ, ਤੇ ਸਮਰਾਟ ਥੇ ਮੁਕੇਰੀਆਂ ਵੀ ਇੱਕ ਜਾਣ ਪਹਿਚਾਣ ਦਾ ਮੁਹਤਾਜ ਸਾਹਣ ਆ ਮਿੱਤਰੋ, ਕਿਉਂਕਿ ਇਹ ਜਦੋਂ ਕਿਤੇ ਰੀਲ ਜੀ ਪਾਈ ਹੋਵੇ ਨਾ ਸਮਰਾਟ ਥੇ ਮੁਕੇਰੀਆਂ ਦੀ ਝੋਟੀ ਦੀ, ਪੱਕੀ ਗੱਲ ਆ ਘੰਟੇ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਲਾਈਕ ਡਿੱਗਦੇ ਆ ਬਾਈ।
ਤੇ ਮਕੇਰੀਆਂ ਦਾ ਕੱਟਾ।
ਉਹ ਇੰਨਾ ਕੁ ਪਿਆਰ ਕਰਦੇ ਆ ਉਹ ਝੋਟੇ ਨੂੰ ਲੋਕ।
ਅੱਛਾ ਬਾਈ, ਇਹਦਾ ਹੁਣ ਕੀ ਡਿਟੇਲ ਆ? ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਪੰਦਰਾਂ ਤੋਂ ਸੋਲਾਂ ਦਿਨ ਸੂਈ ਨੂੰ ਹੋ ਗਏ ਵੀਰ।
ਪੰਦਰਾਂ ਤੋਂ ਸੋਲਾਂ ਦਿਨ ਅੱਜ ਸੂਈ ਨੂੰ ਹੋ ਗਏ, ਸੋਲਾਂ ਕਿਲੋ ਦੁੱਧ ਭਾਵੇਂ ਦੀ ਆਪਦਾ ਕੰਡ, ਹਾਂ ਹਾਂ ਆਪਦਾ ਕੰਡਾ ਲਿਆ ਕੇ ਲੈ ਕੇ ਜਾ।
ਹਾਂ, ਸੂਈ ਨੂੰ ਹੋ ਗਏ। ਹਾਂ ਹਾਂ, ਤਿਆਰ ਆ ਜੀ, ਕੰਡੇ ਤੇ ਤੋਲ ਕੇ। ਹਾਂ, ਲੀਟਰਾਂ 'ਚ ਨਹੀਂ, ਕਿਲੋਆਂ 'ਚ।
ਠੀਕ ਆ। ਅੱਛਾ, ਰਹਿੰਦੀ ਫਿਰ ਇਹ ਸਾਹਣ ਤੋਂ ਕਿ ਟੀਕੇ ਤੋਂ?
ਨਹੀਂ ਜੀ, ਡਾਇਰੈਕਟ ਕ੍ਰੋਸ ਨਹੀਂ ਰਹਿੰਦੀ, ਇਹ ਟੀਕੇ ਦੇ ਰਹੂਗੀ। ਇੱਕੋ ਹੀ ਟੀਕਾ ਭਰਾਉਣਾ, ਕੋਈ ਭਲਾ ਸੈਕਸਡ ਭਰਾ ਲੇ, ਆਪਣੀ ਉਹ ਵੀ ਗਾਰੰਟੀ ਹੋਊਗੀ।
ਜੀ, ਇੱਕੇ ਟੀਕੇ ਦੇ ਕਰਮ ਵਾਲੀ ਨੇ ਗੱਬ।
ਇੱਕੋ ਟੀਕੇ ਦੇ, ਹਾਂ, ਇੱਕੋ ਟੀਕੇ ਤੇ ਰਹੂਗੀ ਇਹਦਾ ਤਾਂ।
ਕਿਆ ਬਾਤ ਆ। ਅੱਛਾ, ਫਿਰ ਇਹ ਕਰਮ ਵਾਲੀ ਨੇ ਇੰਨੀ ਭਾਗ ਲਾਏ ਸਾਰੇ ਘਰੇ।
ਹਾਂਜੀ ਹਾਂਜੀ, ਇਹਦੀਆਂ ਤਿੰਨ ਕੁ ਝੋਟੀਆਂ ਆਪਣੇ ਕੋਲੇ, ਚੌਥਾ ਕੱਟਾ ਆ ਗਿਆ।
ਠੀਕ ਆ ਬਾਈ। ਅੱਛਾ ਮਹਾਰਾਜ ਜੀ, ਇੱਕ ਬੇਨਤੀ ਕਰੂੰਗਾ, ਇਹ ਮੈਂ ਦੇ ਬਾਰੇ ਆਪਾਂ ਗੱਲਬਾਤ ਕਰਕੇ ਮੈਂ ਜਾਨਵਰ ਦੇਖਣੇ ਆ ਤੇਰੇ ਸਾਰੇ, ਠੀਕ ਆ?
ਠੀਕ ਹੈ ਜੀ।
ਇਹਦੇ ਅੰਦਰ ਵਾਲੇ ਦਿਖਾ ਦੋਗੇ ਨਾ?
ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਚੱਕਰ ਨਹੀਂ।
ਕੋਈ ਚੱਕਰ ਤਾਂ ਨਹੀਂ ਕੋਈ? ਹਾਂ, ਅੱਛਾ, ਇਹਦੇ ਬਾਰੇ ਐਂ ਦੱਸ ਦਿਓ ਮੈਨੂੰ, ਇਹ ਹੁਣ ਵੇਚਦੇ ਨਹੀਂ ਆਪਾਂ ਫਿਰ ਮੈਂ?
ਹਾਂਜੀ ਹਾਂਜੀ, ਵੇਚਣੀ।
ਠੀਕ ਆ। ਇਹਦਾ ਆਪਾਂ ਸੋਲਾਂ ਕਿਲੋ ਦੁੱਧ ਚਵਾ ਦਿਆਂਗੇ ਤੇ ਅਠਾਰਾਂ ਕਿਲੋ ਦੀ ਗਾਰੰਟੀ ਵੀ ਦੇ।
ਹਾਂਜੀ ਹਾਂਜੀ, ਚਵਾ ਦਿਆਂਗੇ। ਹਾਂ, ਗਾਰੰਟੀ ਆ, ਵਧੂਗੀ ਜੀ।
ਠੀਕ ਆ ਬਾਈ।
ਹਾਂਜੀ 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 ਹਾਂਜੀ।
ਸੂਆ ਇਹ ਚੌਥਾ ਪੰਜਵਾਂ ਸੂਈ ਆ, ਐਤਕੀ ਨੂੰ ਪੰਦਰਾਂ ਦਿਨ ਸੂਈ ਨੂੰ ਹੋ ਗਏ, ਮਗਰ ਆ ਗਿਆ ਸਮਰਾਟ ਥੇ ਮੁਕੇਰੀਆਂ ਦਾ ਕੱਟਾ, ਤੇ ਇੱਕ ਟੀਕੇ ਤੇ ਰਹਿ ਜਾਂਦੀ ਕਰਮ ਵਾਲੀ ਜਦੋਂ ਭਰਾ ਦਾ ਭਾਵੇਂ ਕੋਈ ਸੈਕਸ਼ਨ ਭਰਾ ਲੈ, ਭਾਵੇਂ ਨਾਰਮਲ ਭਰਾ ਲੈ, ਹਨਾ ਜੀ?
ਹਾਂ ਹਾਂ, ਰੁਕ ਪੁੱਤ, ਕਿਉਂ ਡਰੀ ਜਾਂਦਾ?
ਤੇ ਚੋਣ ਕਿਵੇਂ ਲੱਗਾ ਬਾਈ?
ਕੁਛ ਨਹੀਂ ਆਦੇ। ਚੋਣ ਬਹੁਤ ਵਧੀਆ ਵੀਰ, ਦੋਨੇ ਪਾਸੇ ਬਹਿ ਕੇ ਮਿਲੂਗੀ।
ਠੀਕ ਆ, ਠੀਕ ਆ,
ਆਪਣੇ ਤਾਂ ਵੈਸੇ ਸਾਰੇ ਜਾਨਵਰ ਹੀ ਦੋਨੇ ਪਾਸੇ ਗਜਾਏ ਹੋਏ ਆ, ਦੋਨੇ ਪਾਸੇ ਬਹਿ ਕੇ ਮਿਲਦੀ ਆ ਬਿਲਕੁਲ।
ਠੀਕ ਆ ਬਾਈ। ਹਾਂ ਜੇ ਠੀਕ ਆ,
ਲੰਮਾ ਟਾਈਮ ਖੁਸ਼ੀ ਨਾਲ। ਜਿੱਦੇ ਡਰਾਈ ਕਰਨੀ, ਅੱਠ ਕਿਲੋ ਦੁੱਧ ਹੋਊ ਇਹਦਾ ਡਰਾਈ ਦਾ।
ਠੀਕ ਆ ਬਾਈ, ਕਿਆ ਬਾਤ
ਉਹ ਅਗਲੇ ਹੋਏ ਛੇ ਸੱਤ ਮਹੀਨੇ, ਛੇ ਮਹੀਨੇ ਖੁਸ਼ ਹੋ ਕੇ ਮਿਲੂ, ਸੱਤਵੇਂ ਮਹੀਨੇ ਜਾ ਕੇ ਟੀਕਾ ਲਊਗੀ ਜੇ ਕਿਸੇ ਨੇ ਲੰਮਾ ਟਾਈਮ ਚੋਣੀ ਹੈ।
ਜੀ ਜੀ। ਅੱਛਾ, ਇੱਕ ਇੱਕ ਗੱਲ ਹੋਰ ਆ, ਮੈਂ ਪਹਿਲੀਆਂ ਦੇ ਵਿੱਚ ਇਹ ਗੱਲ ਕਹੀ ਆ ਵੀ ਇਹ ਭਾਗ ਲਾ ਕੇ ਚੱਲੀ ਇਸ ਘਰ ਦੇ ਵਿੱਚ, ਸੱਚੀ ਗੱਲ ਆ ਜੀ?
ਤੇ ਇੱਕ ਹਾਂ ਹਾਂਜੀ ਹਾਂਜੀ ਬਾਈ, ਸੱਚੀ ਗੱਲ ਆ ਜਮਾਂ, ਕਿਉਂਕਿ ਆਪਣੇ ਪਿੰਡ 'ਚ ਵੀ ਪਤਾ ਹਰੇਕ ਬੰਦੇ ਨੂੰ, ਆਮ ਹੀ ਪਤਾ ਸਾਡੇ।
ਠੀਕ ਆ ਬਾਈ, ਠੀਕ ਆ ਬਾਈ, ਮੈਂ ਇਹ ਮੈਨੂੰ ਸਾਰੇ ਜਾਣਦੇ ਆ।
ਹਾਂਜੀ ਹਾਂਜੀ।
ਕਿਆ ਬਾਤ ਆ ਜੀ। ਅੱਛਾ, ਇਹਦੀ ਫਿਰ ਚਵਾਈ ਚਵੀ ਨਹੀਂ ਕਰਾਈ ਤੁਸੀਂ ਹੈਂ
ਨਹੀਂ, ਇਹਦੀ ਨਹੀਂ ਚੁਆਈ ਕਰਾਈ, ਇਹਦੀ ਧੀ ਦੀ ਚੁਆਈ ਕਰਾਈ ਆ ਪਹਿਲੇ ਸੂਏ ਸਤਾਰਾਂ ਕਿਲੋ ਛੇ ਸੌ ਗ੍ਰਾਮ।
ਇਹਦੀ ਦੋ ਝੋਟੀ ਦੇ ਹੈ?
ਹਾਂ, ਮਾਲਵਾ ਵਲੌਗ ਆਪਣੇ ਮੁੰਡਾ ਇੱਥੇ ਪਿੰਡ ਹੀ, ਉਹ ਤੋਂ ਕਰਵਾਈ।
ਹਾਂਜੀ ਹਾਂਜੀ, ਹਾਂ ਉਹ ਟਾਈਮ, ਹਾਂ ਟਾਈਮ ਨਹੀਂ ਰਿਹਾ।
ਤੁਹਾਨੂੰ ਵੀ ਫੋਨ ਲਾਇਆ ਜੀ ਬਾਈ, ਸ਼ਾਇਦ ਕੱਲ ਨੂੰ ਲਾਏ, ਟਾਈਮ ਨਹੀਂ ਰਲਿਆ ਉਦੋਂ।
ਅੱਛਾ ਬਾਈ, ਇਹ ਹੁਣ ਦੇਣੀ ਆਪਾਂ ਕਿੰਨੇ ਦੀ ਦੇ ਦਿਆਂਗੇ?
ਇਹ ਵੀਰ ਜੀ ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਦੇਣੀ ਆਪਾਂ।
ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਹਾਂ, ਦੇ ਦਿਆਂਗੇ।
ਕਿਆ ਬਾਤ ਆ ਜੀ।
ਹਾਂ ਹਾਂ, ਹਾਂਜੀ ਹਾਂਜੀ, ਉਹ ਤਾਂ ਹੋਊਗਾ, ਕੋਈ ਗੱਲ ਨਹੀਂ।
ਥੋੜਾ ਬਹੁਤਾ ਮਾਣ ਤਾਣ ਕਰ ਤੋਰਿਓ ਮਾੜੀ ਜੀ, ਮੈਨੂੰ ਕੱਢਿਓ ਮਾੜਾ, ਖੋਲ ਦਿਓ ਮੈਨੂੰ ਮਾੜਾ, ਗੇੜਾ ਕਢਾ ਦਿਓ। ਲੈ ਵੀ ਮਿੱਤਰੋ, ਚੌਥਾ ਪੰਜਵਾਂ ਸੂਆ ਸੂਈ ਮੈਂ, ਪੰਦਰਾਂ ਦਿਨਾਂ ਦੀ ਸੂਈ ਦੇ ਥੱਲੇ ਸੋਲਾਂ ਕਿਲੋ ਦੁੱਧ ਕੰਡੇ ਤੇ ਲਾਉਣ ਵਾਲਾ ਹਾਜ਼ਰ, ਤੁਸੀਂ ਚੋ ਕੇ ਲਿਜਾ ਸਕਦੇ ਆ।
ਕੋਈ ਨਹੀਂ, ਕੋਈ ਜਾ ਵੜਨ ਦੇ ਕੇ ਆ ਜਾ, ਆ ਜਾ ਪੁੱਤ, ਆ ਜਾ,
ਥਣ ਲੇਵੇ ਵਾਲੀ ਮੈਂ ਆ, ਬਾਡੀ ਬੰਤਰ ਵਾਲੀ ਮੈਂ ਆ, ਤੇ ਇਸ ਘਰ ਦੇ ਵਿੱਚ ਭਾਗ ਲਾਉਣ ਵਾਲੀ ਮੈਂ ਅੱਜ ਤੁਹਾਡੇ ਘਰੇ ਭਾਗ ਲਾਉਣ ਦੇ ਲਈ ਆ ਰਹੀ ਆ।
ਆ ਜਾ, ਆ ਜਾ।
ਤੁਸੀਂ ਇਹਦੇ ਲਈ ਕਿੰਨਾ ਭਰਾ ਦੇ ਵੇਟ ਕਰਦਾ, ਕਿਹੜੇ ਭਰਾ ਨੇ ਤੇਲ ਚੋਣਾ, ਉਹ ਗੱਲ ਸਮੇਂ ਦੀ ਆ।
ਉਹ ਨਹੀਂ ਨਹੀਂ ਕਹਾਂਗਾ,
ਇੱਕੋ ਟੀਕੇ ਤੇ ਗੱਭਣ, ਕਰਮ ਵਾਲੀ ਨੂੰ ਜਦੋਂ ਟੀਕਾ ਭਰਾਤਾ ਉਦੋਂ ਬਾਅਦ ਸਮਝ ਲਓ ਵੀ ਇਹ ਅਗਲੇ ਸੂਏ ਦੇ ਲਈ ਰੈਡੀ ਆ। ਤੁਸੀਂ ਭਰਾਵਾਂ ਦੀ ਭਾਵਾਂ ਦੀ ਸੈਕਸਡ ਭਾਵਾਂ ਦੀ ਤੁਸੀਂ ਸੈਕਸਡ ਸੀਮਨ ਭਰਵਾ ਲਿਓ ਤਾਂ ਸਮਝ ਲਓ ਇਹ ਕਰਮਾਂ ਵਾਲੀ ਗੱਭਣ।
ਇੱਧਰ ਹੋ ਜਾ,
ਇੱਕ ਲੱਖ ਚਾਲੀ ਹਜ਼ਾਰ ਰੁਪਈਆ ਇਹਦੀ ਡਿਮਾਂਡ, ਚੋਣ ਚਾਣ ਚੰਗਾ, ਸੋਲਾਂ ਕਿਲੋ ਦੁੱਧ ਤਿਆਰ, ਤੇ ਮਗਰ ਗਿਫਟ ਦੇ ਤੌਰ ਤੇ ਆਉਣਾ ਵਾ ਤੁਹਾਡੇ ਘਰੇ ਮਿੱਤਰੋ ਸਮਰਾਟ ਥੇ ਮੁਕੇਰੀਆਂ ਦਾ ਕੱਟਾ। ਤੇ ਜਿਹੜਾ ਸਮਰਾਟ ਥੇ ਮੁਕੇਰੀਆਂ ਸਾਣ ਆ, ਉਹ ਅੱਜ ਕੱਲ੍ਹ ਮੋਹਰਾ ਨਸਲ ਦੇ ਵਿੱਚ ਇੱਕ ਬ੍ਰਾਂਡ ਆ ਮਿੱਤਰੋ, ਚਰਚਾ ਦਾ ਵਿਸ਼ਾ ਸਾਣਾ। ਕਮਾਲ ਦੀਆਂ ਝੋਟੀਆਂ ਨੇ ਜਿਹੜੇ ਦੁੱਧ ਤੇ ਝੋਲ ਗਿਆ। ਲੈ ਬਈ, ਆਹ ਝੋਟੀ ਬਾਹਰ ਕੱਢ ਕੇ ਲਿਆ ਮੇਰਾ ਬਾਈ ਬਣ ਕੇ, ਇਹਦੇ ਬਾਹਰ ਦਰਸ਼ਨ ਕਰਵਾਵਾਂਗੇ, ਹਨੇਰੇ 'ਚ ਗੱਲ ਨਹੀਂ ਬਣਨੀ ਹੁੰਦੀ।
ਡਰੂਗੀ ਉਹ ਤੋਂ।
ਤੇ ਪਿਊਸ ਕਰ ਲਾ ਤੀਸ਼ਾ, ਹੁਣ ਵਿਖਾਈਏ ਝੋਟੀ ਆਪਾਂ।
ਕੋਈ ਨਹੀਂ, ਇਹ ਨਾ
ਲੈ ਜੀ, ਆ ਝੋਟੀ ਆ ਮਿੱਤਰੋ ਸੁਲਤਾਨ ਬੁੱਢੇ ਖੇੜੇ ਵਾਲੇ ਦੀ।
ਬੁੱਢੇ ਖੇੜੇ ਵਾਲੇ, ਹਾਂ।
ਇਹ ਧੀ ਆ ਮਿੱਤਰੋ ਸੁਲਤਾਨ ਬੁੱਢੇ ਖੇੜੇ ਵਾਲੇ ਦੀ, ਸਤਾਰਾਂ ਕਿਲੋ ਛੇ ਸੌ ਗ੍ਰਾਮ ਹਨਾ।
ਆ ਜਾ। ਛੇ ਪਹਿਲੇ ਐਕਟੀ ਬਾਈ ਕਿਲੋ ਦੁੱਧ ਦਿੱਤਾ ਇਹਨੇ ਦੂਜੇ ਸੂਏ।
ਹਾਂ, ਇਹ ਦੂਜਾ ਸੂਆ ਸੂਈ ਆ ਹੁਣ ਹਨਾ। ਕਿਆ ਬਾਤ, ਲਿਆ ਬਈ ਮੋੜ ਲਿਆ।
ਹਾਂਜੀ, ਆ ਜਾ, ਆ ਜਾ ਪੁੱਤ।
ਪਹਿਲੇ ਸੂਏ ਸਤਾਰਾਂ ਕਿਲੋ ਛੇ ਸੌ ਗ੍ਰਾਮ ਦਾ ਰਿਕਾਰਡ, ਐਤਕੀ ਦੂਜੇ ਸੂਏ ਬਾਈ ਕਿਲੋ ਤੇ ਚੱਲੀ ਆ ਬਈ ਕਰਮਾਂ ਵਾਲੀ ਹਨਾ ਬਾਈ।
ਹਾਂ, ਦਿੱਤਾ ਸੀ।
ਅੱਛਾ, ਇਹ ਬਾਈ ਹੁਣ ਝੋਟੀ ਬਾਈ ਕਿਲੋ ਦੁੱਧ ਤੇ ਐਤਕੀ ਚੱਲੀ, ਐਤਕੀ ਵੀ ਕਰੇਗੀ ਲਾਈਵ।
ਹਾਂਜੀ ਹਾਂਜੀ, ਅਗਲੀ ਵਾਰ ਨੂੰ ਅਸੀਂ ਲਾਈਵ।
ਠੀਕ ਆ ਬਾਈ। ਅੱਛਾ, ਆਹ ਜਿਹੜੀ ਕੱਟੀ ਡਰਦੀ ਆ ਬਾਈ, ਇਹ ਕਿਹੜੇ ਦੀ ਆ?
ਇਹ ਹੈਗੀ ਆ ਭੀਮ ਦੀ ਬਈ, ਏ ਬੀ ਸੀ ਸੀ ਦੀ।
ਏ ਬੀ ਸੀ ਭੀਮ ਦੀ ਹੈ। ਕਿੰਨੀ ਉਮਰ ਦੀ ਆ ਬਾਈ ਇਹ?
ਹਾਂ, ਔਰ ਇਹ ਇੱਕ ਸਾਲ ਦੀ ਪਿਛਲੇ ਸੂਏ ਦੀ ਆ।
ਪਿਛੇ ਉਸੇ ਵਿਆਹ ਦੀ ਹੋਈ?
ਹਾਂ, ਉਹ ਦੋ ਸਾਲ ਦੀ ਉਹ ਝੋਟੀ ਹੈ।
ਉਹ ਦੋ ਸਾਲ ਦੀ ਝੋਟੀ ਆ ਨਵਾਬ ਦੀ ਹੈ।
ਉਹ ਹੈਗੀ ਆ ਨਵਾਬ ਦੀ। ਹਾਂ,
ਆਹ ਜਿਹੜੀ ਦੋ ਨੰਬਰ ਤੇ ਖੜੀ ਇਸੇ ਝੋਟੀ ਦੀ ਖੁਰਲੀ ਤੇ,
ਇਹ ਇਸੇ ਝੋਟੀ ਦੀ ਪਿਛਲੇ ਸੂਏ ਦੀ ਝੋਟੀ ਹੈ ਉਹਦੀ।
ਅੱਛਾ ਪਿਛਲੇ ਸੂਏ ਦੀ, ਹੁਣ ਗੱਭ ਹੋ ਗਈ ਹੈ।
ਹਾਂ, ਇਹ ਇੱਕ ਇਹ ਵੀ ਗੱਭ ਆ, ਟੀਕਾ ਭਰਾਇਆ ਵਾ, ਉਹਦੇ ਵੀ ਟੀਕਾ ਭਰਾਇਆ ਵਾ।
ਠੀਕ ਆ, ਉਹਦੇ ਵੀ ਠੀਕ ਆ। ਤੇ ਉਹ ਪਰਾਂ ਗੁੱਟ ਤੇ ਚੌਦਾਂ ਸੱਤਰ, ਉਹ ਵੀ ਚੰਗਾ ਦੁੱਧ ਦੇਗੀ ਬਾਈ।
ਉਹ ਚੌਦਾਂ ਸੱਤਰ ਦਸ ਦੀ। ਉਹ ਬਈ ਪੰਦਰਾਂ ਕਿਲੋ ਸੋਲਾਂ ਤੇ ਹੋਣੀ ਸੂਈ ਆ, ਗੱਭ ਆ ਉਹ ਫਿਰ।
ਹੁਣ ਚਲੇ ਸੂਈ ਹੋਈ ਆ। ਹਾਂ, ਫੇਰ ਗੱਭ, ਕਿਆ ਬਾਤ।
ਹਾਂ, ਗੱਭ ਉਹ ਕਰਾਈ ਐ ਸੈਕਸਡ ਸੀਮਨ ਤੋਂ।
ਤੇ ਆ ਇਹ ਬਾਈ ਬਾਈ ਦੀ ਮਿਹਨਤ ਦਾ ਫਲ ਤੁਹਾਨੂੰ, ਇਹ ਬਾਈ ਦੀ ਮਿਹਨਤ ਦਾ ਨਤੀਜਾ ਤੁਹਾਨੂੰ ਵਿਖਾਇਆ ਵਾ ਵੀ ਤੁਸੀਂ ਵੀ ਜੇ ਮਿਹਨਤ ਕਰੋ, ਇਹ ਉਹ ਫਲ ਲਾਉਣ ਵਾਲੀ ਕਰਮਾਂ ਵਾਲੀ ਮੱਝ ਮਿੱਤਰੋ, ਭਾਗਾਂ ਵਾਲੀ ਮੱਝ, ਚਾਰ ਚੰਦ ਲਾਉਣ ਵਾਲਾ ਗਿਫਟ ਤੁਹਾਡੇ ਘਰੇ ਇੱਕ ਲੱਖ ਚਾਲੀ ਹਜ਼ਾਰ ਦੇ ਵਿੱਚ ਆਊਗਾ। ਕਿਹੜਾ ਭਰਾ ਲੈ ਕੇ ਜਾਊਗਾ, ਇੱਕ ਵਾਰੀ ਫੋਨ ਜ਼ਰੂਰ ਲਾ ਕੇ ਦੱਸ ਦਿਓ ਵੀ ਸਾਬੇ ਬਾਈ ਅਸੀਂ ਉਹ ਮੈਂ ਲੈ ਲਈ ਆ ਬਾਈ, ਸੌਦਾ ਕਰ ਲਿਆ।
ਫੜ ਪੁੱਤ, ਕੀ ਗੱਲ ਆ ਨਾ ਪੁੱਤ।
ਮੈਨੂੰ ਵੀ ਖੁਸ਼ੀ ਹੋਊਗੀ ਕਿ ਮੇਰਾ ਭਰਾ ਕੋਈ ਮੇਰੇ ਚੈਨਲ ਦੇ ਰਾਹੀਂ ਗਿਫਟ ਲੈ ਕੇ ਚੱਲਿਆ ਵਾ। ਲੈ ਵੀ ਮਿੱਤਰੋ, ਅੱਜ ਦੀ ਵੀਡੀਓ ਦੇ ਵਿੱਚ ਇਹ ਗਿਫਟ ਸੀ ਤੇ ਬਾਈ ਦਾ ਨੰਬਰ ਨੋਟ ਕਰ ਲਿਆ। ਬਾਈ ਅਮਰਜੀਤ ਸਿੰਘ ਜੀ ਖਾਲਸਾ ਜੀ, ਨੰਬਰ ਦੱਸ ਦਈਏ ਆਪਣਾ ਜੀ, ਇੱਕ ਵਾਰੀ ਹੋਰ ਬੋਲ ਦਈਏ ਜੀ।
ਚੁਰਾਨਵੇਂ ਛੇ ਚਾਲੀ ਪਚਾਨਵੇਂ ਦੋ ਅਠੱਤਰ, ਚੁਰਾਨਵੇਂ ਛੇ ਚਾਲੀ ਪਚਾਨਵੇਂ ਦੋ ਅਠੱਤਰ।
ਜੀ ਠੀਕ ਹੈ ਬਾਈ ਜੀ, ਇਸ ਨੰਬਰ ਤੇ ਕਰ ਲਿਓ ਗੱਲਬਾਤ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।